ਇੱਕੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਜਾ ਕੇ ਇੱਕ ਐਫ ਆਈ ਆਰ ਦਰਜ ਕਰਦੇ ਹੈ, ਜਿਹੜਾ ਕਿ ਇੱਕ ਮਹੀਨੇ ਦਾ ਡਿਲੇ ਬਿਲਕੁਲ ਵੀ ਐਕਸਪਲੇਨ ਨਹੀਂ ਕੀਤਾ ਗਿਆ ਵੀ ਇੱਕ ਮਹੀਨਾ ਕੰਪਲੇਨੈਂਟ ਕਿਉਂ ਚੁੱਪ ਰਿਹਾ। ਰਿਮਾਂਡ ਲਿਆ ਗਿਆ, ਉਹਨਾਂ ਨੂੰ ਅੱਜ ਫੀਵਰ ਸੀਗਾ। ਜੱਜ ਸਾਹਿਬ ਨੇ ਦੋਹੇ ਪੱਖਾਂ ਦੀ ਜਿਹੜੀ ਹੈਗੀ ਬਹਿਸ ਸੁਣ ਕੇ ਜੁਡੀਸ਼ੀਅਲ ਰਿਮਾਂਡ ਦੇ ਆਰਡਰ ਕੀਤੇ।
ਇਹ ਬਿਲਕੁਲ ਇੱਕ ਕਨਕੌਕਟਡ ਸਟੋਰੀ ਲੱਗੀ, ਜਿਵੇਂ ਕਿ ਇੱਕ ਬੰਦਾ ਅਲੈਜ ਕਰਦਾ ਵੀ ਮੈਨੂੰ ਕੁੱਟਿਆ ਅਤੇ ਮੇਰੀ ਚੇਨੀ ਖੋਹ ਲਈ, ਤੇ ਨਾਲ ਉਹ ਕਹਿੰਦਾ ਵੀ ਨਾਮਾਲੂਮ ਚਾਰ ਵਿਅਕਤੀ ਨੇ। ਨਾ ਤੱਕ ਟਿਲ ਟੁਡੇ ਇਨਵੈਸਟੀਗੇਸ਼ਨ ਅਜੇ ਤੱਕ ਉਹ ਚਾਰ ਬੰਦੇ ਆਏ ਆ।
ਦੇ ਵਿੱਚ ਦੁਬਾਰਾ ਪੇਸ਼ੀ ਹੋਈ ਹੈ। ਤੀਜਾ ਪਰਚਾ ਦਰਜ ਹੋਣ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ੀ ਦੇ ਲਈ ਲਿਆਂਦਾ ਗਿਆ bhana sidhu। ਇਸ ਦਰਮਿਆਨ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਸਮਰਥਕ ਵੀ ਕੋਰਟ ਦੇ ਵਿੱਚ ਪਹੁੰਚੇ ਹੋਏ ਸਨ। ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਲੁਧਿਆਣਾ, ਪਟਿਆਲਾ ਤੇ ਅਬੋਹਰ ਵਿਖੇ ਮਾਮਲਾ ਦਰਜ ਹੋਣ ਤੋਂ ਬਾਅਦ ਅੱਜ ਦੁਬਾਰਾ ਕੋਰਟ ਦੇ ਵਿੱਚ bhana sidhu ਦੀ ਪੇਸ਼ੀ ਹੋਈ ਹੈ। ਪੇਸ਼ੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਸ ਵੇਲੇ bhana sidhu ਨੂੰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜੋ ਹੈ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਸੀ, ਇਸ ਵੇਲੇ ਉਹਨਾਂ ਨੇ ਸਿਰ ਦੇ ਉੱਤੇ bhana sidhu ਨੇ ਟੋਪੀ ਪਾਈ ਹੋਈ ਸੀ। ਜਿੱਥੇ ਇੱਕ ਪਾਸੇ bhana sidhu ਦੇ ਜੱਦੀ ਪਿੰਡ ਵਿਖੇ ਭਾਨਾ ਦੀ ਰਿਹਾਈ ਦੇ ਲਈ ਮੰਗ ਕੀਤੀ ਜਾ ਰਹੀ ਹੈ, ਰੋਸ ਧਰਨਾ ਕੀਤਾ ਜਾ ਰਿਹਾ, ਤਾਂ ਦੂਜੇ ਪਾਸੇ ਪਟਿਆਲਾ ਦੀ ਕੋਰਟ ਦੇ ਵਿੱਚ bhana sidhu ਦੀ ਅੱਜ ਪੇਸ਼ੀ ਹੋਈ ਹੈ। ਹਾਲਾਂਕਿ ਪੇਸ਼ੀ ਦੇ ਵਿੱਚ ਕੀ ਕੁਝ ਖਾਸ ਰਿਹਾ ਹੈ, ਰਿਮਾਂਡ ਹਾਸਲ ਕਰਨ ਦੇ ਵਿੱਚ ਪੁਲਿਸ ਮੁਲਾਜ਼ਮ ਕਾਮਯਾਬ ਹੋ ਸਕੇ ਨੇ ਜਾਂ ਨਹੀਂ, ਇਸ ਬਾਰੇ ਕੋਈ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆਈ। ਪਰ ਪੇਸ਼ੀ ਲਈ ਲੈ ਕੇ ਜਾਂਦੀ ਹੋਈ ਪੰਜਾਬ ਪੁਲਿਸ ਅਤੇ bhana sidhu ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੋਵੇਂ ਪਾਸਿਓਂ bhana sidhu ਨੂੰ ਫੜਿਆ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਪਟਿਆਲਾ ਕੋਰਟ ਦੀਆਂ ਇਹ ਤਸਵੀਰਾਂ ਨੇ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਅਗਵਾਈ ਦੇ ਵਿੱਚ bhana sidhu ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਲੁਧਿਆਣਾ ਵਿੱਚ ਮਾਮਲਾ ਦਰਜ ਹੁੰਦਾ ਹੈ, ਲੁਧਿਆਣਾ ਤੋਂ ਬਾਅਦ ਪਟਿਆਲਾ ਦੇ ਵਿੱਚ bhana sidhu ਦੇ ਖਿਲਾਫ ਮਾਮਲਾ ਦਰਜ ਹੁੰਦਾ ਹੈ ਤੇ ਫਿਰ ਅਬੋਹਰ ਵਿਖੇ ਇੱਕ ਵਿਅਕਤੀ ਦੇ ਵੱਲੋਂ bhana sidhu ਦੇ ਖਿਲਾਫ ਹੀ ਮਾਮਲਾ ਦਰਜ ਕਰਵਾਇਆ ਜਾਂਦਾ ਹੈ। ਤਾਂ ਅੱਜ bhana sidhu ਦੇ ਹੱਕ ਦੇ ਵਿੱਚ ਉਹਨਾਂ ਦੇ ਜੱਦੀ ਪਿੰਡ ਵਿਖੇ ਜਿੱਥੇ ਰੋਸ ਧਰਨਾ ਲਗਾਇਆ ਜਾ ਰਿਹਾ ਹੈ, ਵੱਡੀ ਗਿਣਤੀ ਵਿੱਚ ਕਿਸਾਨ ਆਗੂ, ਉੱਘੀਆਂ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ, ਤਾਂ ਉੱਥੇ ਹੀ ਦੂਜੇ ਪਾਸੇ ਪਟਿਆਲਾ ਦੀ ਕੋਰਟ ਦੇ ਵਿੱਚ bhana sidhu ਨੂੰ ਪੇਸ਼ ਕੀਤਾ ਜਾ ਰਿਹਾ ਹੈ। ਮੌਕੇ ਦੀਆਂ ਤਸਵੀਰਾਂ, EXCLUSIVE ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਸਰਕਲ ਦੇ ਵਿੱਚ ਕਾਲੇ ਰੰਗ ਦੀ ਸਿਰ ਦੇ ਉੱਤੇ ਟੋਪੀ ਪਾਈ ਹੋਈ ਹੈ, ਲਾਲ ਅਤੇ ਕਾਲੇ ਰੰਗ ਦੀ ਜੈਕਟ bhana sidhu ਨੇ ਪਾਈ ਹੋਈ ਹੈ, ਜਿਨ੍ਹਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਹਾਲਾਂਕਿ ਅੱਜ ਦੀ ਸੁਣਵਾਈ ਦੇ ਵਿੱਚ ਕੀ ਕੁਝ ਖਾਸ ਰਿਹਾ, ਇਸ ਬਾਰੇ ਕੋਈ ਵੀ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ, ਪਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ bhana sidhu ਦੀ ਪਟਿਆਲਾ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ।
ਦੇਖੋ, ਉਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕੀਤਾ ਗਿਆ ਤੇ ਜੁਡੀਸ਼ੀਅਲ ਹੋਇਆ ਜੀ। ਅੱਜ ਬਾਰਾਂ ਦੋ ਡੇਟ ਪਈ ਹੈ। ਇਹਦੇ ਵਿੱਚ ਇੱਕ ਇਨਸੀਡੈਂਟ ਅਲੈਜ ਕੀਤਾ ਵੀਹ ਦਸੰਬਰ ਦੋ ਹਜ਼ਾਰ ਤੇਈ ਦਾ ਜੀ, ਤੇ ਇੱਕੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਜਾ ਕੇ ਇੱਕ ਐਫ ਆਈ ਆਰ ਦਰਜ ਕਰਦੇ ਹੈ, ਜਿਹੜਾ ਕਿ ਇੱਕ ਮਹੀਨੇ ਦਾ ਡਿਲੇ ਬਿਲਕੁਲ ਵੀ ਐਕਸਪਲੇਨ ਨਹੀਂ ਕੀਤਾ ਗਿਆ ਵੀ ਇੱਕ ਮਹੀਨਾ ਕੰਪਲੇਨੈਂਟ ਕਿਉਂ ਚੁੱਪ ਰਿਹਾ, ਜਦ ਕਿ as far as Bhana Sidhu is concerned, ਉਹ ਨਾ ਪਟਿਆਲੇ ਉਸ ਦਿਨਾਂ 'ਚ ਆਏ ਤੇ ਨਾ ਉਹਨਾਂ ਦਾ ਕੋਈ ਉਰੇ ਸਰੋਕਾਰ ਸੀਗਾ, ਬਟ ਕਿਉਂਕਿ ਉਹਨਾਂ ਨੂੰ ਇੰਪਲੀਕੇਟ ਕਰਨਾ ਸੀ, ਇੰਪਲੀਕੇਟ ਕੀਤਾ ਗਿਆ ਜੀ, ਰਿਮਾਂਡ ਲਿਆ ਗਿਆ। ਉਹਨਾਂ ਨੂੰ ਅੱਜ ਫੀਵਰ ਸੀਗਾ। ਜੱਜ ਸਾਹਿਬ ਨੇ ਦੋਹੇ ਪੱਖਾਂ ਦੀ ਜਿਹੜੀ ਹੈਗੀ ਬਹਿਸ ਸੁਣ ਕੇ ਜੁਡੀਸ਼ੀਅਲ ਰਿਮਾਂਡ ਦੇ ਆਰਡਰ ਕੀਤੇ ਆ ਜੀ।
ਜੀ ਸਰ, ਇੱਕ ਕੇਸ ਹੋਰ ਵੀ ਜਿਹੜਾ ਹੈਗਾ ਮੋਗੇ ਦੇ ਵਿੱਚ ਚੱਲ ਰਿਹਾ ਹੈਗਾ, ਕਿ ਉਸ ਦੇ ਉੱਤੇ ਵੀ ਕੋਈ ਰਿਮਾਂਡ ਦੀ ਗੱਲ ਕੀਤੀ ਹੈਗੀ ਹੈ ਕਿ ਜੁਡੀਸ਼ਲੀ?
ਨਹੀਂ ਨਹੀਂ, ਹੋਰ ਕਿਸੇ ਕੇਸ ਬਾਰੇ ਅੱਜ ਪੁਲਿਸ ਨੇ ਨਾ ਕੋਈ ਰਿਕੁਐਸਟ ਕੀਤੀ, ਨਾ ਕੋਈ ਡਾਕੂਮੈਂਟ ਪੇਸ਼ ਕੀਤਾ। ਇਸੀ ਕੇਸ 'ਚ ਕੀਤਾ ਸੀ ਪਟਿਆਲੇ ਵਾਲੇ 'ਚ, ਤੇ ਉਹਦੇ 'ਚ ਜੁਡੀਸ਼ੀਅਲ ਰਿਮਾਂਡ ਹੋਇਆ ਜੀ।
ਬਿਲਕੁਲ। ਸੋ ਭੁੱਲਰ ਸਾਹਿਬ ਵੀ ਨੇ, ਗੱਲਬਾਤ ਕਰਦੇ ਆ। ਭੁੱਲਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੈਗੇ ਹੋ ਕਿ ਜਿਹੜਾ ਪੱਖ ਜਿਹੜੇ ਕੀ ਰੱਖੇ ਗਏ ਸੀ?
ਜਿਹੜਾ ਅੱਜ ਵਾਲੀ ਐਫ ਆਈ ਆਰ ਵਿੱਚ ਭਾਨੇ ਸਿੱਧੂ ਨੂੰ ਪੇਸ਼ ਕੀਤਾ ਗਿਆ, ਥਾਣਾ ਸਦਰ ਪਟਿਆਲਾ ਦੀ ਐਫ ਆਈ ਆਰ ਹੈ। ਇਹ ਬਿਲਕੁਲ ਇੱਕ ਕਨਕੌਕਟਡ ਸਟੋਰੀ ਲੱਗੀ, ਜਿਵੇਂ ਕਿ ਇੱਕ ਬੰਦਾ ਅਲੈਜ ਕਰਦਾ ਵੀ ਮੈਨੂੰ ਕੁੱਟਿਆ ਅਤੇ ਮੇਰੀ ਚੇਨੀ ਖੋਹ ਲਈ, ਤੇ ਨਾਲ ਉਹ ਕਹਿੰਦਾ ਵੀ ਨਾਮਾਲੂਮ ਚਾਰ ਵਿਅਕਤੀ ਨੇ। ਨਾ ਤੱਕ ਟਿਲ ਟੁਡੇ ਇਨਵੈਸਟੀਗੇਸ਼ਨ ਅਜੇ ਤੱਕ ਉਹ ਚਾਰ ਬੰਦੇ ਆਏ ਆ, ਕਿਉਂਕਿ ਭਾਨਾ ਸਿੱਧੂ ਪੁਲਿਸ ਰਿਮਾਂਡ ਤੇ ਵੀ ਜਾ ਚੁੱਕਿਆ, ਤੇ ਇਹ ਸਾਰਾ ਕੁਝ ਵੇਖਦੇ ਹੋਏ ਜੱਜ ਸਾਹਿਬ ਨੇ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਕਰਤਾ ਅੱਜ।
ਜੀ।